ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ, ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਬਠਿੰਡਾ ਟੂ amritsar, ਤੇ amritsar ਜਾ ਕੇ ਆਪਾਂ ਟੇਕਾਂਗੇ ਮੱਥਾ। ਤੇ ਆਪਾਂ ਖੜੇ ਹਾਂ ਹੁਣ Bathinda railway station. Jammu Tawi train ਆਪਣੀ ਆ ਰਹੀ ਹੈਗੀ ਤੇ ਛੇ ਵੱਜ ਕੇ ਤੀਹ ਮਿੰਟ ਤੇ ਸਹੀ ਆਪਣੀ ਗੱਡੀ ਤੁਰ ਪੂ। ਆ ਆਪਣੇ ਨਾਲ ਬਈ ਮਨਦੀਪ ਸਿੰਘ ਜਾ ਰਿਹਾ ਹੈਗਾ, ਮਾਮਾ ਜੀ ਦਾ ਮੁੰਡਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂ amritsar।
ਤੇ ਬਈ ਆਪਾਂ ਖੜੇ ਹਾਂ ਬਠਿੰਡਾ ਸਟੇਸ਼ਨ। ਇੱਥੇ ਸੱਤ ਪਲੇਟਫਾਰਮ ਹੈਗੇ ਜਿਹੜੇ ਕਿ ਬਹੁਤ ਹੀ ਸਾਫ਼ ਸਫਾਈ ਰੱਖੀ ਜਾਂਦੀ ਹੈਗੀ। ਬਠਿੰਡਾ ਸਿਟੀ ਬਹੁਤ ਹੀ ਸੋਹਣੀ ਸਿਟੀ ਹੈਗੀ। ਇਹ ਸਿਟੀ ਵਿੱਚ ਇੱਕ ਕਿਲ੍ਹਾ ਵੀ ਹੈ ਜਿਹੜਾ ਬਹੁਤ ਹੀ ਸੋਹਣਾ ਕਿਲ੍ਹਾ ਹੈਗਾ। ਤੇ ਆਪਾਂ ਹੁਣ ਬਠਿੰਡਾ ਰੇਲਵੇ ਸਟੇਸ਼ਨ ਤੇ ਖੜੇ ਹਾਂ ਤੇ ਉਧਰ ਸ਼੍ਰੀ ਗੰਗਾਨਗਰ ਵਾਲੀ ਟ੍ਰੇਨ ਖੜੀ ਹੈਗੀ, ਇੰਟਰਸਿਟੀ ਸ਼੍ਰੀ ਗੰਗਾਨਗਰ। ਤੇ ਇਧਰ ਆ ਮਾਮਾ ਜੀ ਦਾ ਮੁੰਡਾ ਆਪਣੇ ਨਾਲ amritsar ਜਾ ਰਿਹਾ ਹੈ। ਹੈਲੋ ਗਾਈਜ਼, ਆਪਾਂ ਰੇਲ ਗੱਡੀ ਦੇ ਵਿੱਚ ਬਹਿ ਗਏ ਆ ਤੇ ਗੱਡੀ ਨੰਬਰ ਆਪਣਾ ਹੈਗਾ ਉੱਨੀ ਦੋ ਸੌ ਪੱਚੀ। ਤੇ ਗੱਡੀ ਦੇ ਵਿੱਚ ਬਹੁਤ ਹੀ ਭੀੜ ਆ ਤੇ ਆਪਾਂ ਇਸ ਲਈ ਉੱਪਰਲੀ ਸੀਟ ਤੇ ਬੈਠੇ ਆ। ਦੇਖੋ ਤੇ ਗੱਡੀ ਦੇ ਵਿੱਚ ਦੇਖੋ ਭੀੜ, ਪੂਰੇ ਬਾਰੀਆਂ ਦੇ ਵਿੱਚ ਬਾਈ ਲਮੂਟੇ ਪਏ ਆ ਇੱਧਰ। ਤੇ ਬਹੁਤ ਹੀ ਔਖੀ ਸੀਟ ਆਪਾਂ ਨੂੰ ਮਿਲੀ ਆ। ਤੇ ਆ ਬਾਈ ਦੀ ਮਿਹਰਬਾਨੀ ਜਿਹਨੇ ਆਪਾਂ ਨੂੰ ਸੀਟ ਦਿੱਤੀ। amritsar ਆਪਾਂ ਜਾਈ ਜਾਂਦੇ ਆ Darbar sahib ਮੱਥਾ ਟੇਕਣ। ਆਪਾਂ ਦੋ ਕੁ ਵਜੇ amritsar ਪਹੁੰਚ ਜਾਂਗੇ ਤੇ ਉੱਥੇ ਜਾ ਕੇ amritsar ਦਾ ਤੁਹਾਨੂੰ ਸਟੇਸ਼ਨ ਬਾਰੇ ਜਾਣਕਾਰੀ ਦੇਵਾਂਗੇ ਤੇ ਅੱਗੇ amritsar ਸ਼ਹਿਰ ਘੁਮਾਵਾਂਗੇ। ਤੇ ਹੁਣ ਭਾਈ ਜੈਤੋ ਗੱਡੀ ਪਹੁੰਚੀ ਆ, ਇੱਥੇ ਦੇਖਦੇ ਆ ਭੀੜ ਹੋਰ ਵੱਧਦੀ ਆ ਕਿ ਘਟਦੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਈ ਆਪਾਂ ਪਹੁੰਚ ਗਏ ਹਾਂ amritsar ਸਾਹਿਬ ਤੇ ਆਹ ਆਪਣੀ ਟ੍ਰੇਨ ਖੜੀ ਜਿਹਦੇ ਉੱਤੋਂ ਆਪਾਂ ਆਏ ਆ। ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਆਪਾਂ amritsar ਸਾਹਿਬ ਪਹੁੰਚ ਗਏ ਹਾਂ। ਤੇ ਆਪਣੀ ਗੱਡੀ ਨੰਬਰ ਹੈਗਾ ਉੱਨੀ ਦੋ ਸੌ ਪੱਚੀ ਤੇ ਬਹੁਤ ਹੀ ਜ਼ਿਆਦਾ ਭੀੜ ਸੀ, ਜਰਨਲ ਡੱਬੇ ਦੇ ਵਿੱਚ ਆਏ ਆਪਾਂ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ। ਤੇ ਆਪਣੇ ਨਾਲ ਆ ਮਾਮਾ ਜੀ ਦਾ ਮੁੰਡਾ।
ਇੱਧਰ ਆਪਣੀ ਆਹ ਟ੍ਰੇਨ ਦੇਖੋ ਤੇ ਆਹ ਸਟੇਸ਼ਨ ਹੈ ਸਾਰਾ, amritsar ਸਾਹਿਬ ਦਾ ਸਟੇਸ਼ਨ ਹੈ ਸਾਰਾ ਬਈ। ਆਪਾਂ ਹੁਣ ਇੱਥੋਂ ਚੱਲਾਂਗੇ Harmandir Sahib ਵੱਲ ਤੇ ਦੇਖਦੇ ਆ ਬਾਹਰ ਜਾ ਕੇ ਆਟੋ ਤੇ ਚੱਲੀਏ ਕਿ ਤੁਰ ਕੇ ਚੱਲੀਏ, ਉਹ ਆਪਾਂ ਬਾਹਰ ਜਾ ਕੇ ਵਾਈਵਾ ਲੈਂਦੇ ਆ। ਦੇਖੋ ਸਟੇਸ਼ਨ ਪੂਰਾ ਸੋਹਣਾ, ਸਾਫ ਸਫਾ ਸਾਫ ਸਫਾਈ ਪੂਰੀ ਹੈਗੀ।
ਇਹ ਪਲੇਟਫਾਰਮ ਨੰਬਰ ਸੱਤ ਸੀਗਾ ਤੇ ਹੁਣ ਆਪਾਂ ਪਲੇਟਫਾਰਮ ਨੰਬਰ ਇੱਕ 'ਤੇ ਜਾਵਾਂਗੇ, ਜਿੱਥੋਂ ਬਾਹਰ ਜਾਣ ਦਾ ਰਸਤਾ ਹੈ।
ਤੇ ਆਪਣਾ ਇੱਕ ਪਲੇਟਫਾਰਮ ਦੇਖੋ ਕਿੰਨਾ ਸੋਹਣਾ ਪਲੇਟਫਾਰਮ ਬਣਾਇਆ ਹੋਇਆ। ਤੇ ਇੱਥੋਂ ਆਪਾਂ ਕੋਈ ਖਾ ਪੀ ਕੇ ਚੱਲਦੇ ਹਾਂ Harmandir Sahib. ਤੇ ਆ ਆ ਆਪਣੇ ਮਾਮਾ ਜੀ ਦਾ ਮੁੰਡਾ, ਤੇ ਇਹਨੂੰ ਪੁੱਛਦੇ ਹਾਂ ਆਪਾਂ ਵੀ ਇੱਥੇ ਆ ਕੇ ਕਿਹੋ ਜਿਹਾ ਲੱਗਿਆ। ਦੱਸੋ ਬਈ ਕਿਹੋ ਜਿਹਾ ਲੱਗਿਆ ਇੱਥੇ ਆ ਕੇ?
ਬਾਈ ਆਪਾਂ ਪਲੇਟਫਾਰਮ ਨੰਬਰ ਇੱਕ ਤੇ ਖੜੇ ਹਾਂ। ਇੱਥੇ ਆ ਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ। ਮੈਂ ਬਾਈ ਫਸਟ ਟਾਈਮ ਆਇਆ amritsar, ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਬਹੁਤ ਸੋਹਣਾ ਪਲੇਟਫਾਰਮ ਹੈ, ਬਹੁਤ ਹੀ ਸਾਫ਼ ਸਫਾਈ ਹੈ ਇੱਥੇ। ਬਹੁਤ ਸਾਰੇ ਸਟੇਸ਼ਨਾਂ 'ਤੇ ਇੰਨੀ ਸਾਫ਼ ਸਫਾਈ ਨਹੀਂ ਹੁੰਦੀ, ਪਰ ਇੱਥੇ ਬਹੁਤ ਜ਼ਿਆਦਾ ਸਫਾਈ ਹੈ ਤੇ ਬਾਈ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਇਹ ਦੇਖੋ ਆ ਗੋਲਡਨ ਟੈਂਪਲ ਦਾ ਮਾਡਲ ਇੱਥੇ ਲਗਾਇਆ ਗਿਆ, ਦੇਖੋ ਕਿੰਨਾ ਸੋਹਣਾ ਹੈ ਦੇਖੋ। ਤੇ ਇੱਧਰ ਬਾਈ ਜੀ ਆਪਣੇ ਪੀਐਮ ਮੋਦੀ ਇੱਥੇ ਬੇਟੀ ਨੂੰ ਪੜ੍ਹਾਈ ਜਾਂਦੇ ਨੇ ਦੇਖੋ। ਦੇਖੋ ਇਹ ਸਾਰਾ ਕੁਝ ਕਿੰਨਾ ਸੋਹਣਾ ਬਣਾਇਆ ਹੋਇਆ ਰੇਲਵੇ ਸਟੇਸ਼ਨ ਤੇ। ਦੇਖੋ ਆ ਗੋਲਡਨ ਟੈਂਪਲ। ਤੇ ਆਪਾਂ ਚੱਲਦੇ ਹਾਂ ਹੁਣ ਬਾਹਰ ਤੇ Darbar sahib. ਆਪਾਂ ਆ ਗਏ ਹਾਂ amritsar ਸਟੇਸ਼ਨ ਦੇ ਬਾਹਰ। ਆਹ ਦੇਖੋ amritsar ਸਟੇਸ਼ਨ ਦੇ ਬਾਹਰ ਦਾ ਵਿਊ ਕੁਝ ਇਹੋ ਜਿਹਾ ਦਿਖਦਾ ਹੈਗਾ। ਤੇ ਇੱਧਰ ਆਪਣੇ ਇੰਡੀਆ ਦਾ ਫਲੈਗ ਲੱਗਿਆ ਹੋਇਆ, ਬਹੁਤ ਹੀ ਉੱਚਾ।
Amritsar Sahib ਦਾ ਸਟੇਸ਼ਨ ਬਹੁਤ ਹੀ ਸੋਹਣਾ ਹੈਗਾ ਤੇ ਇੱਥੇ ਬਹੁਤ ਹੀ ਮਨ ਲੱਗਦਾ ਹੈ। ਹੁਣ ਆਪਾਂ ਚੱਲਦੇ ਹਾਂ Darbar sahib. ਓਕੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੁਣ ਆਪਾਂ ਗੁਰੂ ਕਾ ਬਾਜ਼ਾਰ ਦੇ ਵਿੱਚ ਐਂਟਰ ਹੋ ਗਏ ਹਾਂ ਅਤੇ ਵੜਨ ਸਾਰ ਹੀ ਆਪਾਂ ਨੂੰ ਸਾਹਮਣੇ ਪਾਰਟੀਸ਼ਨ ਮਿਊਜ਼ੀਅਮ ਦਿਖ ਰਿਹਾ ਹੈਗਾ। ਜਿਵੇਂ ਕਿ ਨਾਮ ਤੋਂ ਹੀ ਪਤਾ ਲੱਗਦਾ, ਇਸ ਵਿੱਚ ਦੇਸ਼ ਦੇ ਬਟਵਾਰੇ ਨਾਲ ਸੰਬੰਧਿਤ ਚੀਜ਼ਾਂ ਰੱਖੀਆਂ ਗਈਆਂ। ਇਹਦੀ ਟਿਕਟ ਭਾਰਤੀਆਂ ਲਈ ਦਸ ਰੁਪਈਏ ਅਤੇ ਫੋਰਨਰ ਲਈ ਢਾਈ ਸੌ ਰੁਪਈਏ ਹੈਗੀ ਹੈਗੀ। ਹੁਣ ਸਵੇਰੇ ਦੇ ਦੋ ਵੱਜੇ ਹੋਏ ਹੈ ਅਤੇ ਇਹ ਮਿਊਜ਼ੀਅਮ ਸੁਬਾਹ ਦੇ ਨੌ ਦਸ ਵਜੇ ਖੁੱਲ੍ਹਦਾ, ਇਸ ਕਰਕੇ ਆਪਾਂ ਇਸ ਮਿਊਜ਼ੀਅਮ ਨੂੰ ਨੌ ਦਸ ਵਜੇ ਦੇਖਾਂਗੇ ਸੁਬਾਹ।
ਦੇਖਣਾ ਸੋਹਣਾ ਵਿਊ ਆ ਰਾਤ ਦਾ ਤੇ ਇੱਥੇ ਬਹੁਤ ਹੀ ਸੋਹਣਾ ਸੋਹਣਾ ਮੇਲਾ ਲੱਗਦਾ ਦਿਨ ਵੇਲੇ। ਆ ਪੂਰਾ ਰੂਮ ਵਾਸਤੇ ਹੋਟਲ ਬਣਿਆ ਹੋਇਆ ਹੈਗਾ। ਇੱਧਰ ਦੇਖੋ, ਪੂਰੀਆਂ ਸੋਹਣੀਆਂ ਸੋਹਣੀਆਂ ਡਿਜ਼ਾਈਨ ਕੀਤਾ ਹੋਇਆ ਇਮਾਰਤਾਂ ਤੇ
ਪਿੱਛੇ ਦਿਖਾ।
ਤੇ ਉੱਧਰ ਵੀ ਰੂਮ ਲੈ ਸਕਦੇ ਆ ਆਪਾਂ। ਉਧਰ ਕੈਫੇ ਕੂਫੇ ਖੁੱਲੇ ਹੋਏ ਆ। ਇੱਧਰ ਇੱਕ ਮਿਊਜ਼ੀਅਮ ਆ, ਉਹ ਮਿਊਜ਼ੀਅਮ ਵਿੱਚ ਬਹੁਤ ਹੀ ਜ਼ਿਆਦਾ ਜਾਣਕਾਰੀ ਦਿੱਤੀ ਹੋਈ ਆ। ਤੇ ਇੱਧਰ ਬੈਂਕ ਵੀ ਆ ਆਪਣਾ।
ਆਇਆ
ਹੁਣ ਆਪਾਂ ਚੱਲਦੇ ਹਾਂ ਅੱਗੇ।
ਗੱਲ ਗੱਲ ਕਰ ਲੈ।
ਗੁਰੂ ਰਾਮਦਾਸ ਜੀ ਦੁਆਰਾ ਇੱਥੇ ਇੱਕ ਸਰੋਵਰ ਬਣਾਇਆ ਗਿਆ। ਸਰੋਵਰ ਦੇ ਆਲੇ ਦੁਆਲੇ ਇੱਕ ਛੋਟਾ ਜਿਹਾ ਸ਼ਹਿਰ ਵਸਾਇਆ ਗਿਆ ਅਤੇ ਉਹ ਸ਼ਹਿਰ ਹੌਲੀ ਹੌਲੀ ਵੱਧਦਾ ਗਿਆ। ਉਵੇਂ ਉਵੇਂ ਲੋਕਾਂ ਲਈ Harmandir ਸਾਹਿਬ ਦੀ ਸ਼ਰਧਾ ਵੀ ਵੱਧਦੀ ਗਈ। ਆਹ ਗੁਰੂ ਕਾ ਬਾਜ਼ਾਰ ਹੈ, ਇੱਥੋਂ ਆਪਾਂ ਕੋਈ ਵੀ ਚੀਜ਼ ਖਰੀਦ ਸਕਦੇ ਹਾਂ। ਹੁਣ ਤਾਂ ਹਨੇਰਾ ਹੈਗਾ, ਇਸ ਕਰਕੇ ਇੱਥੇ ਭੀੜ ਨਹੀਂ ਹੈਗੀ ਅਤੇ ਦਿਨ ਚੜ੍ਹਨ ਨਾਲ ਇੱਥੇ ਬਹੁਤ ਸਾਰੀ ਭੀੜ ਹੋ ਜੂਗੀ। ਆਪਾਂ ਦਿਨ ਚੜ੍ਹੇ ਤੁਹਾਨੂੰ ਭੀੜ ਦਿਖਾਵਾਂਗੇ, ਗੁਰੂ ਕਾ ਬਾਜ਼ਾਰ ਦਿਖਾਵਾਂਗੇ ਅਤੇ ਆਪਾਂ ਕੁਝ ਸਮਾਨ ਖਰੀਦਾਂਗੇ।
ਬਈ ਆਪਾਂ ਖੜੇ ਆ amritsar ਗੁਰੂ ਕਾ ਬਾਜ਼ਾਰ ਦੇ ਵਿੱਚ, ਬਿਲਕੁਲ Harmandir ਸਾਹਿਬ ਦੇ ਸਾਹਮਣੇ ਖੜੇ ਆ ਆਪਾਂ। ਰਾਮਦਾਸ ਜੀ ਦੁਆਰਾ ਇਹ ਸ਼ਹਿਰ amritsar ਸ਼ਹਿਰ ਵਸਾਇਆ ਗਿਆ ਸੀਗਾ ਤੇ ਇਹ ਸ਼ਹਿਰ ਦੀ ਨਿਰਮਾਣ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਹੀ ਕੀਤਾ ਗਿਆ ਸੀਗਾ। ਤੇ ਆਹ ਦੇਖੋ ਗੁਰੂ ਕਾ ਬਾਜ਼ਾਰ ਕਿੰਨਾ, ਤੇ ਇੱਧਰ ਆਪਾਂ ਦਿਖਾਉਣੇ ਤੁਹਾਨੂੰ ਉਧਰ Harmandir Sahib, Darbar sahib ਉਧਰ ਦਿਖਾਉਣੇ ਆ ਤੁਹਾਨੂੰ ਆਪਾਂ ਹੁਣ। ਆਪਾਂ ਆ ਗਏ ਆ ਬਈ Harmandir ਸਾਹਿਬ ਦੇ ਵਿੱਚ, ਜਿੱਥੇ ਜੋੜਾ ਘਰ ਬਣਿਆ ਹੋਇਆ ਹੈਗਾ ਤੇ ਜੋੜਾ ਘਰ ਦੇ ਵਿੱਚ ਪੂਰੀ ਸੇਫਟੀ ਹੁੰਦੀ ਹੈ ਜੋੜਿਆਂ ਦੀ, ਪੂਰੀ ਸੇਵਾ ਕਰਦੇ ਆ ਫਰੀ ਜੋੜਿਆਂ ਦੀ, ਕੋਈ ਉਹਦਾ ਪੈਸਾ ਨਹੀਂ ਲੈਂਦੇ ਜੋੜੇ ਜਮ੍ਹਾਂ ਕਰਨ ਦਾ। ਕਿੰਨਾ ਵਧੀਆ ਜੋੜਾ ਘਰ ਬਣਾਇਆ ਹੋਇਆ ਹੈਗਾ ਤੇ ਇੱਥੇ ਜੋੜਿਆਂ ਦੇ ਨਾਲ ਨਾਲ ਆਪਣਾ ਆਪਾਂ ਸਮਾਨ ਵੀ ਜਮ੍ਹਾਂ ਕਰ ਸਕਦੇ ਹਾਂ, ਪੂਰਾ ਬਿਲਕੁਲ ਫਰੀ ਹੈ ਇਹ।
ਆਹ ਦੇਖੋ ਜੋੜਾ ਘਰ, ਤੇ ਆਹ ਦੇਖੋ ਆਹ ਹੈ ਸਮਾਨ ਘਰ, ਇੱਥੇ ਸਮਾਨ ਵੀ ਜਮ੍ਹਾਂ ਕਰ ਸਕਦੇ ਹਾਂ ਆਪਾਂ, ਗਠੜੀ ਘਰ ਵੀ ਕਹਿੰਦੇ ਆ ਪੰਜਾਬੀ 'ਚ ਇਹਨੂੰ।
ਜਿਸਨੂੰ ਦਇਆ ਹੋਵੇ ਮੇਰਾ ਸੁਆਮੀ, ਇਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੇ। ਜਨ ਨਾਨਕ ਮੰਗੈ, ਜਨ ਨਾਨਕ ਧੂੜ ਮੰਗੈ, ਤਿਸ ਗੁਰ
ਆਪਾਂ ਪਹੁੰਚ ਗਏ ਹਾਂ harmandir sahib ਤੇ ਅੱਜ ਤੁਹਾਨੂੰ harmandir sahib ਦੀ ਹਿਸਟਰੀ ਬਾਰੇ ਦੱਸਾਂਗੇ। ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਇਸ ਦੀ ਨੀਂਹ ਪੰਦਰਾਂ ਸੌ ਸਤੱਤਰ ਈਸਵੀ ਵਿੱਚ ਰੱਖੀ ਗਈ। ਇਸ ਦੀ ਨੀਂਹ ਮੁਸਲਮਾਨ ਮੀਆਂ ਮੀਰ ਜੀ ਦੁਆਰਾ ਰੱਖੀ ਗਈ ਤੇ, ਤੇ ਇਸ ਦਾ ਪੂਰਾ ਕੰਮ ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂਆਂ ਦੁਆਰਾ ਕਰਵਾਇਆ ਗਿਆ। ਤੇ ਇੱਥੇ ਸਭ ਤੋਂ ਪਹਿਲਾ ਪ੍ਰਕਾਸ਼ ਬਾਬਾ ਬੁੱਢਾ ਜੀ ਦੁਆਰਾ ਕਰਵਾਇਆ ਗਿਆ। ਦੇਖੋ ਪੂਰਾ ਸੋਹਣਾ ਜਗਦਾ ਹੋਇਆ ਇਹ ਸਵਰਨ ਮੰਦਿਰ, ਮਤਲਬ ਗੋਲਡਨ ਟੈਂਪਲ। ਇਹ ਸਿੱਖਾਂ ਦਾ ਇੱਕ ਬਹੁਤ ਹੀ ਮੇਨ ਤੀਰਥ ਸਥਾਨ ਹੈਗਾ। ਸਿਉਣੇ ਦੇ ਨਾਲ ਸਾਰਾ ਢਕਿਆ ਹੋਇਆ ਹੈਗਾ, ਕਿਸ ਤਰ੍ਹਾਂ ਚਮਕ ਰਿਹਾ ਏ। ਤੇ ਉਹ ਜਿਹੜੀ ਤੁਹਾਨੂੰ ਬੇਰੀ ਦਿਖ ਰਹੀ ਹੈ, ਉਹ ਬੇਰੀ ਦੁੱਖ ਭੰਜਨੀ ਬੇਰੀ ਹੈਗੀ। ਤੇ ਇਹ ਬੇਰੀ ਦੇ ਥੱਲੇ ਨਹਾਉਣ ਨਾਲ ਆਪਣੇ ਸਾਰੇ ਦੁੱਖ ਕਸ਼ਟ ਦੂਰ ਹੋ ਜਾਂਦੇ ਨੇ। ਤੇ ਇਸ ਲਈ ਜਦੋਂ ਇੱਥੇ ਆਓ ਤੁਸੀਂ ਜ਼ਰੂਰ ਨਹਾ ਕੇ ਜਾਣਾ।
Darbar sahib ਦੇ ਅੰਦਰ ਆਉਣ ਲਈ ਚਾਰ ਗੇਟ ਹੈ। ਚਾਰੇ ਗੇਟ ਇਹ ਦਰਸਾਉਂਦੇ ਨੇ ਕਿ ਇਹ ਸਾਰੇ ਲੋਕਾਂ ਲਈ, ਸਾਰੇ ਧਰਮਾਂ ਲਈ Darbar sahib ਸਾਂਝਾ ਹੈਗਾ। ਇੱਥੇ ਕੋਈ ਵੀ ਬਿਨਾਂ ਕਿਸੇ ਭੇਦਭਾਵ ਤੋਂ ਆ ਜਾ ਸਕਦਾ ਹੈਗਾ। ਜੋ Darbar sahib ਦੀਆਂ ਪੌੜੀਆਂ ਬਣੀਆਂ ਅੰਦਰ ਆਉਣ ਲਈ, ਉਹ ਨਿਮਾਣ 'ਚ ਬਣੀਆਂ ਹੋਈਆਂ ਗਈਆਂ। ਇਹ ਆਪਾਂ ਨੂੰ ਨਿਮਰਤਾ ਸਿਖਾਉਂਦੀਆਂ ਨੇ ਵੀ Darbar sahib ਵਿੱਚ ਊਚ ਨੀਚ ਵਰਗਾ ਕੋਈ ਭੇਦਭਾਵ ਨਹੀਂ।
ਤੇ ਆਪਣੇ ਚੈਨਲ Humsafar mani ਦੇ ਨਾਲ ਜੁੜੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰ ਦਿਓ ਬਈ। ਤੇ ਆਪਣੇ ਨਾਲ ਮਨਦੀਪ ਸਿੰਘ ਵੀ ਹਾਜ਼ਰ ਹੈ।
ਅੱਗੇ ਆਪਾਂ ਤੁਹਾਨੂੰ ਹੋਰ ਵੀ ਜਲਿਆਂਵਾਲੇ ਬਾਗ ਦੇ ਬਾਰੇ ਦੱਸਾਂਗੇ, ਦੇਖਦੇ ਰਹੋ।
ਤੇ ਬਈ ਆਪਾਂ ਆ ਗਏ ਆ, ਆਹ ਦੇਖੋ ਦੁੱਖ ਭੰਜਨੀ ਬੇਰੀ ਦੇ ਕੋਲੇ, ਜੋ ਕਿ ਬਹੁਤ ਹੀ ਹਰੀ ਭਰੀ ਖੜੀ ਆ ਹਜੇ ਵੀ। ਜਦੋਂ ਸ੍ਰੀ ਗੁਰੂ ਰਾਮਦਾਸ ਜੀ ਨੇ ਬਣਵਾਇਆ ਸੀ ਇਹ ਗੋਲਡਨ ਟੈਂਪਲ, ਉਦੋਂ ਇਹ ਬੇਰੀ ਇੱਥੇ ਸੀਗੀ, ਦੁੱਖ ਭੰਜਨੀ ਬੇਰੀ। ਤੇ ਦੇਖੋ ਹਜੇ ਵੀ ਹਰੀ ਭਰੀ ਇਹ ਖੜੀ ਹੈਗੀ। ਦੇਖੋ ਇੱਥੇ ਨਹਾਉਣ ਨਾਲ ਸਾਰੇ ਦੁੱਖ ਦਰਦ ਕਸ਼ਟ ਦੂਰ ਹੁੰਦੇ ਨੇ।
ਇਸ ਬੇਰੀ ਦੀ ਇੱਕ ਇਤਿਹਾਸਕ ਮਹੱਤਤਾ ਹੈ। ਇੱਥੇ ਕਾਲੇ ਕਾਂ ਪਾਣੀ ਵਿੱਚ ਵੜ ਵੜ ਕੇ ਚਿੱਟੇ ਹੋ ਕੇ ਨਿਕਲੇ ਸੀਗੇ ਅਤੇ ਅਤੇ ਇੱਥੇ ਇੱਕ ਬੀਬੀ ਰਜਨੀ ਅਤੇ ਪਿੰਗਲੇ ਦੀ ਕਹਾਣੀ ਵੀ ਬਹੁਤ ਮਹੱਤਤਾ ਰੱਖਦੀ ਹੈਗੀ ਅਤੇ ਇਸ ਕਰਕੇ ਇਸ ਬੇਰੀ ਦਾ ਨਾਂ ਦੁੱਖ ਭੰਜਨੀ ਬੇਰੀ ਪੈ ਗਿਆ।
ਸਤਿ ਸ੍ਰੀ ਅਕਾਲ ਬਾਈ ਜੀ। ਤੇ ਅਸੀਂ ਖੜੇ ਆਂ ਲੰਗਰ ਹਾਲ ਦੇ ਬਿਲਕੁਲ ਸਾਹਮਣੇ। ਤੇ ਆਹ ਦੇਖੋ ਤੁਸੀਂ ਲੰਗਰ ਤੁਸੀਂ ਲੰਗਰ ਹਾਲ ਦੇਖ ਸਕਦੇ ਹੋ। ਦੇਖੋ ਪੂਰਾ ਵਧੀਆ ਬਣਾਇਆ ਹੋਇਆ ਹੈ। ਤੇ ਇਹ ਲੰਗਰ ਹਾਲ ਦੇ ਵਿੱਚ ਰੋਜ਼ ਇੱਕ ਲੱਖ ਆਦਮੀਆਂ ਦਾ ਖਾਣਾ ਬਣਦਾ ਹੈਗਾ, ਪ੍ਰਸ਼ਾਦਾ ਬਣਦਾ ਹੈਗਾ। ਤੇ ਇਹਦੇ ਵਿੱਚ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਹੈ। ਤੇ ਇਸ ਸਾਹਿਬ Darbar sahib ਦਾ ਨਜ਼ਾਰਾ ਦੇਖੋ ਕਿੰਨਾ ਸੋਹਣਾ ਦਿਖ ਰਿਹਾ ਹੈ। ਇੱਧਰ ਆ ਲੰਗਰ ਹਾਲ ਦੀ ਇਮਾਰਤ ਬਣੀ ਹੋਈ ਹੈਗੀ। ਤੇ ਆਪਾਂ ਹੁਣ harmandir sahib ਤੋਂ ਬਾਹਰ ਚੱਲਦੇ ਆਂ।
ਕੋਠੀ ਪੁਰਾਣੀ ਹੈਗੀ ਇਹ।
ਓਕੇ ਬਈ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਲਿਆਂਵਾਲਾ ਬਾਗ ਅਤੇ ਅਟਾਰੀ ਵਾਹਗਾ ਬਾਰਡਰ। ਉੱਥੇ ਬੀ ਐਸ ਐਫ ਦੇ ਜਵਾਨਾਂ ਦੀ ਬਹੁਤ ਹੀ ਸੋਹਣੀ ਪਰੇਡ ਹੁੰਦੀ ਹੈਗੀ ਅਤੇ।